ਹੋਰ ਦੱਸ ਇਹ ਚ।
ਪੰਤਾਲੀ ਹਜ਼ਾਰ ਦਾ ਟਰੈਕਟਰ ਦੇਵਾਂਗੇ।
ਠੀਕ ਆ ਬਾਈ।
ਪੰਤਾਲੀ ਟਰੈਕਟਰ ਤੇ ਪੰਤਾਲੀ ਹਜ਼ਾਰ ਦਾ।
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਗੁਰਵੀਰ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਵਧੀਆ ਬਾਈ ਵਧੀਆ, ਤੁਸੀਂ ਸੁਣਾਓ?
ਹਾਂ, ਠੀਕ ਠਾਕ, ਵਧੀਆ।
ਹੋਰ ਮੰਡੀ ਦਾ ਮਾਹੌਲ ਕਿਵੇਂ ਦਾ ਰਿਹਾ ਬਾਈ?
ਮੰਡੀ ਦਾ ਮਾਹੌਲ ਠੀਕ ਹੈ, ਮੰਦੇ ਦਾ ਅਸਰ ਤਾਂ ਹੈਗਾ।
ਰੇਟ ਹੈਗਾ?
ਹਾਂ,
ਰੇਟਾਂ ਕਿਵੇਂ ਦੱਸੇ? ਰੇਟ ਜੇ ਜਾਇਜ਼ ਦੱਸਾਂਗੇ ਆਪਾਂ,
ਰੇਟ ਜਾਇਜ਼ ਦੱਸਾਂਗੇ।
ਕੱਪੜੇ ਲਾਉਣ ਵਾਲਾ ਕੰਮ ਤਾਂ ਨਹੀਂ ਕਰਦੇ?
ਨਹੀਂ ਯਾਰ, ਪੂਰੇ ਪੱਲੇ ਵਾਲੀ ਦੱਸਾਂਗੇ, ਅੱਜ ਤਾਂ ਪੈਸੇ ਪੂਰੇ ਕਰਾਂਗੇ।
ਠੀਕ ਹੈ ਬੇਟੀ, ਪੱਕੀ ਗੱਲ ਆ ਯਾਰ।
ਹਾਂ,
ਸੋਨਾਲੀਕਾ ਸੱਤ ਸੌ ਪੈਂਤੀ ਮਾਡਲ ਹੈਗਾ ਸੱਤ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ, ਪੰਜਾਬ ਨੰਬਰ। ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ,
ਕੰਡੀਸ਼ਨ ਦਾ ਵੀਰੇ ਸਾਰਾ ਰੀਜਨਲ,
ਕਿਤੇ ਕਲਮ ਨਹੀਂ ਲੱਗੀ ਬਾਈ?
ਕਲਮ ਕਿਤੇ ਨਹੀਂ ਲੱਗੀ ਟਰੈਕਟਰ ਦੇ। ਆਹ ਦੇਖਾ, ਜਿੰਨਾ ਹੈਗਾ ਸਾਰਾ ਰੀਜਨਲ ਆ, ਲੱਥਿਆ ਲੱਥਿਆ ਹੀ ਆ ਟਰੈਕਟਰ ਦੇ, ਮਗਰਾੜ ਚੇਂਜ ਹੈ।
ਵੀ ਇਹ ਤੋਂ ਲੱਥਿਆ ਤੇ ਲੱਥੇ ਹੀ ਆ। ਕੰਪਨੀ ਚੋਂ ਚੇਂਜ ਕਰਾਇਆ ਬਾਈ ਕਿ ਬਾਹਰੋਂ?
ਰੀਜਨਲ ਰੀਜਨਲ ਵੀਰੇ, ਰੀਜਨਲ ਸੋਨਾਲੀਕਾ ਦੇ ਅਠਾਰਾਂ ਹਜ਼ਾਰ ਦੇ ਨਵੇਂ ਮਾਡਲ ਵਾਲੇ, ਜਿਹੜਾ ਹੁਣ ਨਵੇਂ ਮਾਡਲ ਸੋਨਾਲੀਕਾ ਨਹੀਂ ਆਉਂਦਾ, ਉਹਦੇ ਵਾਲੇ ਆ।
ਠੀਕ ਆ ਬਾਈ, ਠੀਕ ਆ। ਹਾਂ ਹਾਂ ਬਾਈ, ਠੀਕ ਆ।
ਤਿੰਨ ਹਜ਼ਾਰ ਦਾ ਇੰਡੀਕੇਟਰ ਆ।
ਅੱਛਾ ਜੀ, ਠੀਕ ਆ ਬਾਈ।
ਹਾਂ,
ਜੇ ਜੇ ਟਾਇਰਾਂ ਦੀ ਗੱਲ ਕਰੀਏ ਆਪਾਂ ਬਾਈ,
ਸਾਰਾ ਟਰੈਕਟਰ ਰੀਜਨਲ ਆ ਬਾਈ ਜੀ। ਟਾਇਰ ਆ ਪਚੱਤਰ ਪੈਸੇ ਜੇਕੇ ਦੇ ਚਾਰੇ।
ਜੇ ਕੇ ਦੇ, ਠੀਕ ਆ ਬਾਈ,
ਹਾਂ, double clutch original, double clutch agency ਦਾ
ਠੀਕ ਆ ਬਾਈ। ਤੇ ਰਿਮਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਜੇ ਆਪਾਂ ਬਾਈ?
ਬਾਈ ਜੀ, ਸਾਰਾ ਰੀਜਨਲ ਆ। ਜਿਵੇਂ ਕਿ ਤੂੰ ਆ ਰੰਗ ਰੁੰਗ ਜਿਹਾ ਲਿਆ ਤਾਂ ਲਿਆ ਹੀ ਹੈ, ਉਹ ਕਿਤੇ ਕੋਈ ਕਲਾਕਾਰੀ ਨਹੀਂ, ਸਾਰਾ ਰੀਜਨਲ ਆ।
ਠੀਕ ਆ ਬਾਈ,
ਜਿਹੜੀ ਚੀਜ਼ ਆਪਾਂ ਦੱਸਤੀ, ਮਗਰਾੜ ਬਾਈ ਚੇਂਜ ਆ, ਨਵੇਂ ਮਾਡਲ ਵਾਲੇ ਲੱਗੇ ਆ।
ਠੀਕ ਆ ਬਾਈ। ਹਾਂ ਬਾਈ,
ਤੇ ਮਗਰਾੜ ਤਾਂ ਗੋਲੇ ਗੋਲੇ ਗਲੇ ਹੁੰਦੇ ਯਾਰ, ਜੇ ਬੰਦਾ ਰਿਪੇਅਰ ਕਰਾਉਂਦਾ ਉਨੇ ਹੀ ਪੈਸੇ ਲੱਗ ਜਾਂਦੇ, ਉਦੋਂ ਨਾਲ ਤਾਂ ਫਿਰ ਨਵੀਂ ਚੰਗੀ ਆ।
ਸਹੀ ਗੱਲ ਆ ਬਾਈ।
ਬਾਕੀ ਹੁਣ ਨਹੀਂ ਲੱਗੇ ਮਗਰਾੜ ਵੀ ਘੁਲੇ ਮਿਲੇ ਪਏ ਆ, ਕੋਈ ਦੋ ਢਾਈ ਤਿੰਨ ਸਾਲ ਪੁਰਾਣੀ ਲੱਗੇ ਹੋਣੇ, ਲੱਗਦਾ ਨਹੀਂ, ਕੋਈ ਦੱਸ ਨਹੀਂ ਸਕਦਾ ਵੀ ਮਗਰਾੜ ਚੇਂਜ ਆ ਟਰੈਕਟਰ ਦੇ।
ਠੀਕ ਆ ਬਾਈ, ਠੀਕ ਠੀਕ ਆ ਬਾਈ, ਠੀਕ ਆ ਬਾਈ। ਹੁਣ ਤੂੰ ਰੇਟ ਤੇ ਆ ਜਾ। ਰੇਟ ਦਾ ਲਿਖੀ ਬੈਠਾ ਬਈ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ। ਕੋਈ ਜਾਇਜ਼ ਜਿਹਾ ਮੁੱਲ ਕਰੇ ਇਹਦਾ, ਕਿੰਨਾ ਕੁ ਕਰੇਗਾ?
ਇਹਦਾ ਜਾਇਜ਼ ਤੈਨੂੰ ਇੱਕੋ ਹੀ ਦੱਸ ਦਿੰਦਾ ਯਾਰ, ਦੋ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ ਦੇ।
ਨਾ ਯਾਰ,
ਹਰਿਆਣਾ ਨੰਬਰ ਆ, ਦੋ ਲੱਖ ਪੈਂਤੀ ਹਜ਼ਾਰ ਦਾ ਵੇਚੀ ਬੈਠਾ ਵੀ, ਦੇਖ ਲਾ।
ਯਾਰ ਵੇਚੀ ਦਾ ਬੈਠੀ ਆ,
ਮੈਂ ਪੰਦਰਾਂ ਹਜ਼ਾਰ ਪਹਿਲਾਂ ਹੀ ਡਾਊਨ ਮਾਰਤਾ।
ਹੋਰ ਕਰ ਕੋਈ ਹੋਰ ਖਿੱਚੇ ਯਾਰ।
ਜਿਹੜਾ ਕੋਈ ਬਾਈ ਤੇਰੀ ਵੀਡੀਓ ਦੇਖ ਕੇ ਆਊਗਾ, ਦੋ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਇੰਜਨ ਗੇਅਰ ਦੀ ਪੂਰੀ ਜ਼ਿੰਮੇਵਾਰੀ ਆ, ਕਲੱਚ ਦੇ ਹੇਠੀਂ ਚਾਬੀ ਨੀ ਲੱਗੀ ਟਰੈਕਟਰ ਦੇ।
ਹਾਂ ਠੀਕ ਆ ਬਾਈ। ਇਹ ਤੋਂ ਬਾਅਦ ਬਾਈ ਆਪਣੇ
ਫਾਰਮ ਸੱਠ,
ਫਾਰਮ ਟਰੈਕ ਸੱਠ,
ਦੋ ਹਜ਼ਾਰ ਤਿੰਨ ਮਾਡਲ,
ਦੋ ਹਜ਼ਾਰ ਤਿੰਨ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਸ਼ੋ ਤੇ ਹਲਕੀ ਫੁਲਕੀ ਟੱਚਿੰਗ ਹੈ, ਠੀਕ ਹੈ।
ਹਾਂ ਬਾਈ,
ਬਾਡੀ ਲਾਈਨ ਦਾ, ਰਿਮਾਂ ਰੁਮਾਂ ਦਾ, ਬਾਕੀ ਸਾਰਾ ਟਰੈਕਟਰ ਰੀਜਨਲ ਆ।
ਠੀਕ ਹੈ ਬਾਈ।
ਫੋਨ ਮਾਰਾਂਗੇ, ਉਹ ਤੁਹਾਨੂੰ ਫੜਾ ਜੂਗਾ ਉਹਨੂੰ ਕਦੇ ਕੋਈ ਨਹੀਂ ਕਾਪੀ ਮੈਂ ਐਤਵਾਰ ਨੂੰ।
ਡਬਲ ਕਲੱਚ ਆ,
ਹਾਂ ਬਾਈ,
ਟਾਇਰ ਐਮ ਆਰ ਐਫ ਦੇ ਚਾਰੇ ਸੱਤਰ ਪੈਸੇ,
ਠੀਕ ਹੈ ਬਾਈ,
ਰਿਮ ਰੁਮ ਦਿਖਾ, ਸਾਰਾ ਜੈਨੂਨ ਆ ਟਰੈਕਟਰ।
ਠੀਕ ਹੈ ਬਾਈ।
ਡਬਲ ਕਲੱਚ ਆ, ਰੀਜਨਲ ਏਜੰਸੀ ਦਾ, ਹਰਿਆਣਾ ਨੰਬਰ ਆ।
ਹਰਿਆਣਾ ਨੰਬਰ।
ਹਾਂਜੀ,
ਠੀਕ ਹੈ ਬਾਈ।
ਬ੍ਰੇਕ ਬਰੇਕ ਨਵੀਂ ਲੱਗੀ ਹੈ, ਕੁਛ ਕਰਾਉਣਾ ਨਹੀਂ ਯਾਰ, ਜਾ ਕੇ ਸਿੱਧਾ ਵਾਹਣ ਜੋੜਨਾ ਬੰਦੇ ਡੀਜ਼ਲ ਪਵਾ ਕੇ।
ਠੀਕ
ਰੁਪਈਏ ਦੀ ਵੀ ਕਮੀ ਨਹੀਂ ਟਰੈਕਟਰ ਚ, ਇੱਕ ਰੁਪਈਏ ਦੀ ਵੀ।
ਠੀਕ ਹੈ ਬਾਈ। ਇਹ ਨੰਬਰ ਹਰਿਆਣੀ ਆ ਬਾਈ?
ਨੰਬਰ ਹਰਿਆਣਾ ਵੀਰੇ, ਆਈਡੀ ਆਈਡੀ ਪ੍ਰੂਫ ਸਭ ਕੁਝ ਨਾਲ ਹੈ ਟਰੈਕਟਰ ਦੇ।
ਆ ਖੋਲ ਕੇ ਦਿਖਾ ਦੇ ਬਾਈ। ਠੀਕ ਹੈ ਬਾਈ, ਠੀਕ। ਡਿਮਾਂਡ ਤਾਂ ਇਹਦੀ ਤੂੰ ਲਿਖ ਰੱਖੀ ਆ ਬਾਈ ਦੋ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ। ਕੋਈ ਜਾਇਜ਼ ਆ ਮੁੱਲ ਇਹਦਾ ਬਾਈ?
ਇਹਦਾ ਜਾਇਜ਼ ਮੁੱਲ ਇੱਕ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਤਿੰਨ ਮਾਡਲ।
ਤੇਰੀ ਨਾ ਮੇਰੀ ਯਾਰ, ਇੱਕ ਸੱਤਰ ਦਾ ਕਰਦੇ ਮੈਂ
ਸੱਤਰ ਦਾ ਨਹੀਂ ਹੋਣਾ,
ਕਰਦੇ
ਫਿਰ ਵਿੱਚ ਵਿਚਾਲੇ ਕਰ ਲਾ, ਇੱਕ ਲੱਖ ਪਝੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਕਰਦੇ ਯਾਰ ਗੁਰਵੀਰ ਯਾਰ, ਉਹ ਪੈਸੇ ਤਾਂ ਪੂਰੇ ਹੋਣਗੇ ਹੋਣਗੇ ਹੋ ਜਾਣਗੇ।
ਪੈਸੇ ਪੂਰੇ ਹੋਣਗੇ? ਉਹ ਪੂਰੇ ਨਹੀਂ ਹੁੰਦੇ ਯਾਰ। ਨਹੀਂ ਨਹੀਂ, ਸੱਤਰ ਹੀ ਪੂਰੇ ਨਹੀਂ ਹੁੰਦੇ, ਸੱਤਰ ਹਜ਼ਾਰ ਚ ਪੈਸੇ ਨਹੀਂ ਪੂਰੇ ਹੁੰਦੇ।
ਹੈਂ,
ਪੱਲਿਓਂ ਪਾ ਕੇ ਕਿੰਨਾ ਕੁ ਚਿਰ ਦੇਵਾਂਗੇ ਯਾਰ?
ਚੱਲ ਤਿਹੱਤਰ ਹਜ਼ਾਰ ਦਾ ਕਰਦੇ ਫਿਰ।
ਚੱਲ ਦੇ ਦਾਂਗੇ ਯਾਰ, ਆਪਣਾ ਉਹ ਕੰਮ ਹੈ ਨਹੀਂ ਵੀ ਘਾਟੇ ਨਾਲ ਦੇ ਦਾਂਗੇ, ਘਾਟੇ ਨਾਲ ਤਾਂ ਨਾ ਹੀ ਕਿਸੇ ਨੇ ਦਿੱਤਾ ਨਾ ਹੀ ਕੋਈ ਦੇਵੇ।
ਹਾਂ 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 ਬਾਈ, ਠੀਕ ਹੈ ਬਾਈ, ਇੱਕ ਲੱਖ ਤੇ ਤਿਹੱਤਰ ਹਜ਼ਾਰ।
ਪੈਸੇ ਪੂਰੇ ਹੋਏ ਬਹੁਤ ਆ, ਦੇ ਦਾਂਗੇ ਯਾਰ।
ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ?
ਰੁਪਈਏ ਦਾ ਰੁਪਈਆ ਅੱਖਾਂ ਮੀਚ ਕੇ ਲੈ ਜੇ ਬੰਦਾ ਜੀ।
ਠੀਕ ਹੈ ਬਾਈ, ਠੀਕ ਹੈ ਬਾਈ। ਇਹ ਤੋਂ ਫਾਰਮ ਟਰੈਕ ਸੱਠ, ਦੋ ਹਜ਼ਾਰ ਅੱਠ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ।
ਫਾਰਮ ਸੱਠ
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਵੀਰੇ, ਸਾਰਾ ਰੇਨ ਸਟicker ਚੇਂਜ ਆ ਇਕੱਲੇ, ਟਰੈਕਟਰ ਸਾਰਾ ਰੇਨ ਵਾਲਾ, ਪਾਵਰ ਸਟੀਅਰਿੰਗ ਆ ਟੀ ਟਵੰਟੀ ਵਾਲਾ।
ਠੀਕ ਹੈ ਬਾਈ। ਬਾਅਦ ਚੋਂ ਕਰਾਇਆ ਬਾਈ ਇਹ?
ਬਾਅਦ ਚ ਕਰਾਇਆ, ਅਠਾਈ ਤੀਹ ਹਜ਼ਾਰ ਰੁਪਈਆ ਲੱਗਦਾ ਜਿਹੜਾ ਟੀ ਟਵੰਟੀ ਨਵੇਂ ਮਾਡਲ ਦੇ ਆਉਂਦਾ।
ਠੀਕ। ਹਾਂ ਬਾਈ, ਉੱਚੇ ਮਾਡਲ ਵਾਲਾ ਕਰਾਇਆ।
ਹਾਂ ਬਾਈ ਜੀ, ਜਮਾ ਨਵੇਂ ਆ, ਜਮਾ ਨਵੇਂ ਆ, ਬਿੱਲ ਮਿਲੂਗਾ।
ਜੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਤਾਂ ਨਵੇਂ ਪਿਆ। ਠੀਕ ਹੈ ਬਾਈ। ਤੇ ਮੂਹਰਲੇ ਬਾਈ?
ਮੂਹਰਲੇ ਟਾਇਰ ਆ ਸੱਤਰ ਪੈਸੇ ਬੀ ਕੇ ਟੀ ਦੇ,
ਠੀਕ ਹੈ ਬਾਈ। ਤੇ ਰਿਮਾਂ ਦੀ ਗੱਲ ਕਰੀਏ ਬਾਈ?
ਸਾਰਾ ਰੇਨ ਵਾਲਾ ਵੀਰੇ।
ਠੀਕ ਹੈ ਬਾਈ।
ਇਹਦਾ ਟਰੈਕਟਰ ਨਾ ਮੀਂਹ ਮੂੰਹ ਪਈ ਜਾਂਦਾ, ਧੋਤਾ ਧੋਤਾ ਨਹੀਂ, ਜਿਵੇਂ ਖੜਾ ਸੀ ਉਵੇਂ ਮੰਡੀ ਲਾਤਾ।
ਹਾਂ ਬਾਈ।
ਆ ਐਡਜਸਟੇਬਲ ਹੁੱਕ ਲੱਗੀ ਹੈ, ਠੀਕ ਹੈ।
ਠੀਕ ਹੈ ਬਾਈ।
ਮਗਰਾੜ ਮਗਰੂੜ ਕੋਈ ਕਿਤੇ ਗੋਲਾ ਨਹੀਂ ਲੱਗਿਆ, ਕਿਤੋਂ ਰੰਗ ਨਹੀਂ, ਸਾਰਾ ਜਿੰਨਾ ਹੈਗਾ ਰੇਨ ਵਾਲਾ,
ਠੀਕ ਹੈ ਬਾਈ। ਇੱਥੋਂ ਵੀ ਆ ਰਹੇ ਵਾਲੀ ਆ ਬਾਈ ਪਿੰਡ ਚ ਚੱਪੀ?
ਸਾਰਾ ਰੇਨ ਵਾਲਾ ਵੀਰੇ।
ਠੀਕ ਹੈ ਬਾਈ। ਇਹ ਵੀ ਨੰਬਰ ਹਰਿਆਣਾ ਬਾਈ?
ਹਾਂ, ਰਤੀਆ ਨੰਬਰ ਹੈ ਇਹਦਾ, ਫਸਟ ਓਨਰ ਹੈ, ਚੱਪ ਵਾਲੀ ਕਾਪੀ ਆ।
ਠੀਕ ਹੈ ਬਾਈ।
ਇੰਜਨ ਗੇਅਰ ਦਾ ਇਹ ਵੀ ਟਰੈਕਟਰ ਰੁਪਈਏ ਦਾ ਰੁਪਈਆ। ਬਾਕੀ ਆ ਕੇ ਆਪਦੀ ਤਸੱਲੀ ਕਰਕੇ, ਫੁੱਲ ਤਸੱਲੀ ਕਰਕੇ ਲੈ ਆਓ।
ਠੀਕ ਹੈ ਬਾਈ।
ਹਾਂਜੀ,
ਡਿਮਾਂਡ ਤਾਂ ਤੂੰ ਇਹਦੀ ਲਿਖੀ ਬੈਠਾ ਬਾਈ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡਦਾ ਕੋਈ ਜਾਇਜ਼ ਜਾਂ ਮੁੱਲ ਬਾਈ?
ਦੋ ਲੱਖ ਤੇ ਪੈਂਹਠ ਹਜ਼ਾਰ।
ਹੋਰ ਕੋਈ ਮਾਨਤਾਨ ਜੇ ਕੋਈ ਸੱਜਣ ਭਰਾ ਆਪਣੀ ਵੀਡੀਓ ਦੇਖ ਕੇ ਆਇਆ ਯਾਰ।
ਚੱਲ ਫਿਰ ਤੂੰ ਘਟਾਏਂਗਾ ਤਾਂ ਅਸੀਂ ਦੋ ਲੱਖ ਤੇ ਪਚਵੰਜਾ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਅੱਠ ਮਾਡਲ, ਪਾਵਰ ਸਟੀਅਰਿੰਗ।
ਠੀਕ ਹੈ ਬਾਈ। ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਇਹ ਦੂਆ ਟਰੈਕਟਰ ਆ ਪੰਤਾਲੀ ਪੰਤਾਲੀ ਦਿਖਾ ਦੇ,
ਫਾਰਮ ਟਰੈਕ ਪੰਤਾਲੀ, ਦੋ ਹਜ਼ਾਰ ਦੋ ਮਾਡਲ, ਡਿਮਾਂਡ ਹੀ ਬਾਹਲੀ ਲਿਖੀ ਬੈਠਾ ਯਾਰ ਇੱਕ ਲੱਖ ਤੇ ਅੱਸੀ ਹਜ਼ਾਰ।
ਦੋ ਹਜ਼ਾਰ ਦੋ ਮਾਡਲ ਆ। ਟਰੈਕਟਰ ਹੀ ਬਾਹਲਾ ਚੰਗਾ, ਟਰੈਕਟਰ ਹੀ ਬਾਹਲਾ ਚੰਗਾ, ਸਾਰਾ ਰੇਨ ਵਾਲਾ ਆ, ਸਾਰਾ ਰੇਨ ਵਾਲਾ।
ਨਾ ਯਾਰ, ਓਰੀਜਨਲ ਤਾਂ ਹੈ, ਆਪਾਂ ਡਿਮਾਂਡ ਤੇ ਜਮਾ ਸ਼ਾਂਤੀ ਕੱਢ ਰੱਖੀ ਆ।
ਸਿੰਗਲ ਆਰਮ ਵਾਲਾ ਸਟੀਅਰਿੰਗ ਆ, ਪੰਦਰਾਂ ਹਜ਼ਾਰ ਰੁਪਏ ਦਾ ਟਰੈਕਟਰ ਦੇ ਸਟੀਅਰਿੰਗ ਲੱਗਿਆ, ਪਾਵਰ ਸਟੀਅਰਿੰਗ ਵਾਂਗੂ ਮੁੜਦਾ।
ਠੀਕ ਹੈ ਬਾਈ। ਠੀਕ ਹੈ ਬਾਈ।
ਟਰੈਕਟਰ ਦੇ ਟਾਇਰ ਹੈ ਚਾਲੀ ਕੁ ਪੈਸੇ ਐਮ ਆਰ ਐਫ ਦੇ।
ਠੀਕ ਹੈ। ਚਾਰੇ ਬਾਈ
ਹਾਂ,
ਜਿਵੇਂ ਖੜਾ ਬਸ ਐਂ ਮਿਲੂ ਬਾਈ ਇਹ?
ਇਹ ਆਈ ਮਿਲੂਗਾ। ਇਹਦੇ ਆ ਛਤਰੀ ਵਾਲੀਆਂ ਹੈਗੀਆਂ ਪਾਈਪਾਂ ਪੂਪਾਂ ਸਾਰਾ ਕੁਛ।
ਠੀਕ ਹੈ ਬਾਈ।
ਟਰੈਕਟਰ ਨਾ ਇਹ ਬੰਦੇ ਨੇ ਚਲਾ ਲਿਆ, ਮਾਡਲ ਬੇਸ਼ੱਕ ਦੋ ਹਜ਼ਾਰ ਦੋ ਹੈ, ਇੰਜਨ ਗੇਅਰ ਦਾ ਨਵੇਂ ਵਰਗਾ, ਚੂੰ ਦੀ ਆਵਾਜ਼ ਨਹੀਂ ਕਿਸੇ ਪਾਸੇ ਟਰੈਕਟਰ ਦੇ, ਪੂਰਾ ਬਲੋ ਨਹੀਂ, ਪੂਰਾ ਪ੍ਰੈਸ਼ਰ ਨਹੀਂ ਤੋੜਦਾ।
ਹਾਂ ਹਾਂ ਬਾਈ, ਹਾਂ ਠੀਕ ਹੈ। ਤੇ ਹੁਣ ਤੂੰ ਰੇਟ ਤੇ ਆਇਆ ਯਾਰ, ਰੇਟ ਹੀ ਬਾਹਰ ਲਿਖੀ ਬੈਠਾ ਇੱਕ ਲੱਖ ਤੇ ਅੱਸੀ ਹਜ਼ਾਰ।
ਇੱਕੋ ਹੀ ਰੇਟ ਹੈ ਡੇਢ ਲੱਖ ਦਾ।
ਹੋਰ ਕੋਈ ਮਾਨਤਾ ਨਹੀਂ ਇਹਦਾ?
ਮਾਨ ਤਾਨ ਤਾਂ ਕੋਈ ਚਾਬੀ ਨਾਲ ਦੇ ਦਾਂਗੇ ਹਜ਼ਾਰ ਰੁਪਏ,
ਚਾਬੀ ਨਾਲ ਤਾਂ ਲੈਣੀ ਲੈਣਾ ਯਾਰ ਇੱਥੋਂ ਹਜ਼ਾਰ ਰੁਪਇਆ ਰੇਟ ਟਰੈਕਟਰ ਨਾਲ। ਹੋਰ ਦੱਸ ਇਹ ਚ।
ਪੰਤਾਲੀ ਹਜ਼ਾਰ ਦਾ ਟਰੈਕਟਰ ਦੇਵਾਂਗੇ।
ਠੀਕ ਹੈ ਬਾਈ,
ਪੰਤਾਲੀ ਟਰੈਕਟਰ ਤੇ ਪੰਤਾਲੀ ਹਜ਼ਾਰ ਦਾ ਇੱਕ ਲੱਖ ਚਾਬੀ ਨਾਲ ਹਜ਼ਾਰ ਹਜ਼ਾਰ ਰੁਪਏ ਚਾਬੀ ਨਾਲ ਦੇ ਦਾਂਗੇ,
ਠੀਕ ਹੈ, ਠੀਕ ਹੈ। ਜਿੰਨ ਜਿੰਨੇ ਬਈ ਆਪਾਂ ਟਰੈਕਟਰ ਦਾ ਸਾਰਿਆਂ ਦਾ ਹਜ਼ਾਰ ਰੁਪਏ ਚਾਬੀ ਨਾਲ ਕਰ ਦੇਗਾ।
ਦੇ ਦਾਂਗੇ ਯਾਰ, ਕੋਈ ਗੱਲ ਹੀ ਨਹੀਂ,
ਠੀਕ ਹੈ ਬਾਈ। ਕਾਪੀ ਕਾਗਜ਼ਾਂ ਦੀ ਆਪਣੀ ਫੁੱਲ ਜ਼ਿੰਮੇਵਾਰੀ ਬਾਈ।
ਫੁੱਲ ਜ਼ਿੰਮੇਵਾਰੀ ਹੈ ਬਾਈ।
ਜੇ ਕੋਈ ਤੇਲ ਸੱਜਣ ਨੂੰ ਨਾ ਪਸੰਦ ਆਵੇ, ਤੇਲ ਚੇਂਜ ਕਰ ਦੋਗੇ?
ਹਾਂ ਹਾਂ ਸਰਵਿਸ ਕਰਾ ਦਾਂਗੇ, ਕੋਈ ਗੱਲ ਹੀ ਨਹੀਂ।
ਠੀਕ ਹੈ ਬਾਈ, ਠੀਕ ਹੈ।
ਹਜ਼ਾਰ ਪੰਦਰਾਂ ਪੰਦਰਾਂ ਸੌ ਦੀ ਖੇਡ ਆ ਯਾਰ, ਕਿੱਡੀ ਗੱਲ ਆ ਫਿਰ ਪੰਦਰਾਂ ਸੌ ਰੁਪਏ, ਪੰਦਰਾਂ ਸੌ ਘੱਟ ਬਾਜੂ ਜਾਂ ਨਾ ਬਾਜੂ, ਕੁਛ ਇੰਨਾ ਹੀ ਆ, ਪੈਸੇ ਤਾਂ ਪੂਰੇ ਕਰਕੇ ਹੀ ਜਾਊ, ਉਹ ਕੋਈ ਚੱਕਰ ਨਹੀਂ,
ਹਾਂ ਬਾਈ, ਹਾਂ ਹਾਂ ਬਾਈ, ਹਾਂ ਠੀਕ ਹੈ ਬਾਈ, ਠੀਕ। ਕਾਪੀ ਕਾਗਜ਼ਾਂ ਦੀ ਆਪਣੀ ਫੁੱਲ ਜ਼ਿੰਮੇਵਾਰੀ, ਟਰੈਕਟਰ ਬੰਦਾ ਉਹਦੀ ਤਸੱਲੀ ਨਾਲ ਲੈ ਜਾਣਾ ਬਾਈ।
ਫੁੱਲ ਜ਼ਿੰਮੇਵਾਰੀ ਹੈ ਬਈ। ਕਾਪੀ ਕਾਗਜ਼ਾਂ ਦਾ ਮਾੜਾ ਲੈਂਦੇ ਨਹੀਂ ਆਪਾਂ, ਕਾਪੀ ਕਾਗਜ਼ਾਂ ਦਾ ਟਰੈਕਟਰ ਮਾੜਾ ਲੈਣਾ ਹੀ ਨਹੀਂ।
ਠੀਕ ਹੈ ਬਾਈ, ਬੰਦਾ ਉਹਦੀ ਤਸੱਲੀ ਨਾਲ ਲੈ ਯਾਰ ਪੂਰਾ।
ਟਰੈਕਟਰ 'ਚ ਕੋਈ ਕਮੀ ਹੋਊ ਤਾਂ ਨਿਕਲ ਜੂ, ਠੀਕ ਹੈ।
ਹਾਂ ਬਾਈ,
ਜੇ ਕਾਪੀ ਕਾਗਜ਼ਾਂ 'ਚ ਕਮੀ ਹੈ ਉਹ ਕਿਵੇਂ ਵੀ ਨਹੀਂ ਨਿਕਲਦੀ।
ਸਹੀ ਗੱਲ ਆ ਬਾਈ।
ਜੇ ਇੱਕ ਅੱਖਰ ਦਾ ਹੀ ਫਰਕ ਹੈ ਨਾ, ਕੋਈ ਜ਼ੋਰ ਲਾ ਲੇ ਬੇਸ਼ੱਕ ਬੰਦਾ ਪੰਜਾਹ ਹਜ਼ਾਰ ਰੁਪਇਆ ਲਾ ਲੇ, ਨਹੀਂ ਹੱਲ ਹੁੰਦਾ।
ਹਾਂ ਹਾਂ ਨਹੀਂ ਹੁੰਦਾ ਹੱਲ ਬਾਈ।
ਕਾਪੀ ਕਾਗਜ਼ਾਂ ਰੁਪਈਏ ਦਾ ਰੁਪਈਆ ਆਪਣੇ ਕੋਲ ਟਰੈਕਟਰ, ਕਾਪੀ ਕਾਗਜ਼ਾਂ ਮਾੜਾ ਨਹੀਂ।
ਠੀਕ ਹੈ, ਤੇ ਬੰਦਾ ਬਾਹਰ ਕੇ ਤਸੱਲੀ ਨਾਲ ਲੈ ਯਾਰ।
ਹਾਂ ਉਹ ਮੇਰੀ ਸੁਣ ਗੱਲ ਵੀ ਬੰਦਾ ਜਿਹੜਾ ਆਊ ਆ ਉਹਦੀ ਫੁੱਲ ਚੰਗੀ ਤਰ੍ਹਾਂ ਟਰਾਈ ਮਾਰ ਲੇ, ਬੇਸ਼ੱਕ ਨਾਲ ਮਿਸਤਰੀ ਨੂੰ ਲਿਆ ਕੇ ਚੈੱਕ ਕਰਾ ਲੇ, ਠੀਕ ਹੈ।
ਹਾਂ ਠੀਕ ਹੈ ਬਾਈ,
ਟਰੈਕਟਰ ਉਹਦਾ ਪਾਸ ਕਰਕੇ ਲੈ ਜਾਓ, ਕਾਪੀ ਕਾਗਜ਼ਾਂ ਦੀ ਮੇਰੀ ਜ਼ਿੰਮੇਵਾਰੀ ਹੈ। ਅੱਜ ਦੀ ਨਹੀਂ, ਬੇਸ਼ੱਕ ਅੱਜ ਤੋਂ ਦਸ ਸਾਲਾਂ ਨੂੰ ਮੇਰੇ ਦੇ ਉੱਤੇ ਟਰੈਕਟਰ ਕਾਪੀ ਕਾਗਜ਼ਾਂ ਦਾ ਨੁਕਸ ਨਿਕਲਦਾ, ਬੇਸ਼ੱਕ ਅੱਜ ਤੋਂ ਦਸ ਸਾਲਾਂ ਨੂੰ ਬੰਦਾ ਆ ਜੇ ਬਈ ਤੇਰੀ ਕਾਪੀ 'ਚ ਆਹ ਕਮੀ ਹੈ, ਆਪਾਂ ਖੜੇ ਆ ਉਹਦੇ ਨਾਲ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ।
ਹਾਂ ਸਤਾਨਵੇਂ ਦੋ ਉਨਾਨਵੇਂ ਉਨਤਾਲੀ ਨੌ ਇਕਿਆਸੀ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ। ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਧੰਨਵਾਦ ਜੀ।